ਸਸ਼ੀਕਾਲ ਜੀ ਮੈਰੀਨਾ ਤੇ ਮਾਂ ਤੇ ਤੁਸੀਂ ਦੇਖ ਰਹੇ ਹੋ ਆਜ਼ਾਦ ਸੋਚ ਗੱਲ ਕੀਤੀ ਜਾਵੇ ਜੋ ਸ਼ੰਭੂ ਬਾਰਡਰ ਦੇ ਉੱਤੇ ਟਰਾਲੀਆਂ ਚੋਰੀਆਂ ਸੀ ਇਹ ਮਾਮਲਾ ਲਗਾਤਾਰ ਗਰਮਾਉਂਦਾ ਚਾਹ ਰਿਹਾ ਉੱਥੇ ਨਾਭਾ ਦੀ ਜਿਹੜੀ ਨਗਰ ਕੌਂਸਲ ਦੀ ਪ੍ਰਧਾਨ ਹੈ ਉਸ ਦੇ ਪਤੀ ਦੇ ਖਿਲਾਫ ਜਿਹੜਾ ਕਿ ਚੋਰੀ ਦਾ ਮਾਮਲਾ ਦਰਜ ਹੋਇਆ ਸਮਾਂ ਉਹਦੇ ਵਿੱਚ ਲਗਾਤਾਰ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਇਹਨਾਂ ਦੇ ਜਿਹੜੇ ਹੋਰ ਪਾਰਸਲ ਟਰਾਲੀਆਂ ਦੇ ਤਾਂ ਉਹ ਕਿੱਥੇ ਲੁਕੋਏ ਗਏ ਜਿਸ ਤੋਂ ਬਾਅਦ ਜਦੋਂ ਇਸ ਸਮਾਨ ਦੇ ਵਿੱਚ ਹੋਰ ਵੀ ਡੂੰਘਾਈ ਨਾਲ ਤਫ਼ਤੀਸ਼ ਕੀਤੀ ਗਈ ਤਾਂ ਜਿਹੜੇ ਕਿ ਇੱਕ ਅਧਿਕਾਰੀ ਦੇ ਕਰਦੇ ਵਿੱਚੋਂ ਇਸ ਦੇ ਜਿਹੜੇ ਕਿ ਸਮਾਨ ਜਿਹੜਾ ਕਿ ਉਹ ਮਿਲਿਆ ਜਿਸ ਤੋਂ ਬਾਅਦ ਇਹ ਮਾਮਲਾ ਹੋਰ ਵੀ ਗਰਮਾ ਚੁੱਕਿਆ ਤੇ ਇਸ ਮਾਨ ਦੇ ਵਿੱਚ ਹੋਰ ਵੀ ਡੂੰਘਾਈ ਦੇ ਨਾਲ ਕਾਰਵਾਈ ਦੀ ਮੰਗ ਕਿਸਾਨ ਦੇ ਵੱਲੋਂ ਕੀਤੀ ਜਾ ਰਹੀ ਹੈ ਲੱਗਦਾ ਜੇ ਚੋਰਾਂ ਦੀ ਕਰਤੂਤਾ ਨੰਗੀਆਂ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਦੁੱਖ ਵੀ ਲੱਗ ਰਿਹਾ ਬੰਦੇ ਮਾਰ ਕੇ ਦੱਬਦਾ ਤਾਂ ਪਹਿਲੀ ਵਾਰ ਦੇ ਹੁੰਦੇ ਬੰਦੇ ਮਾਰ ਕੇ ਤਾਂ ਆਮ ਸੁਣਿਆ ਆਪਾਂ ਨੇ ਦੱਬਦੇ ਪਰ ਪਰ ਸਾਡਾ ਸਮਾਨ ਬਾਈ ਧਰਤੀ ਦੇ ਵਿੱਚ ਦਫਨ ਕਰਨਾ ਇਸ ਝਾੜੂ ਪਾਰਟੀ ਦੀ ਬਦੌਲਤਾਂ ਦੇਖੋ ਝਾੜੂ ਪਾਰਟੀ ਦੀ ਬਦੌਲਤਾਂ ਦੇਖੋ ਉਹਨਾਂ ਦਾ ਨੰਗਾ ਜਿਹੜਾ ਕਾਰੀਆਂ ਕਰਤੂਤਾਂ ਬਈ ਅੱਜ ਜੱਬਿਆਰ ਹੋ ਰਹੀਆਂ ਨੇ ਆ ਕੇ ਰੱਖੋ ਫੋਟੋ ਲਾ ਕੇ ਰੱਖੋ ਇਹ ਸਾਡੇ ਜੱਬੇ ਹੋਏ ਸਮਾਨ ਦੀ ਕਹਾਣੀ ਕਰਨੇ ਰਹੇ ਨੇ ਆ ਦੇਖੋ ਜਿੱਥੇ ਸਮਾਨ ਦੱਬਿਆ ਬਈ ਆ ਦੂਜੇ

ਇਨਵੈਸਟੀਗੇਸ਼ਨ ਦੇ ਵਿੱਚ ਆਪਾਂ ਦੇ ਇਹ ਇਹਦੇ ਬੰਦੇ ਹੋਣ ਕਰਕੇ ਹੋਇਆ ਸੀ ਜੀ ਇਹ ਸਾਰਾ ਸਾਮੂਹ ਨੇ ਅੰਦਰ ਹੋ ਗਿਆ ਜਨ ਸਿੰਘ ਨੂੰ ਤੇ ਅੱਜ ਇਹ ਜੋ ਪਟਾਈ ਜਿਹੜੀ ਹੋ ਰਹੀ ਆ ਕਿ ਹੁਣ ਤੱਕ ਕੀ ਕੁਝ ਬਰਾਮਦ ਹੋਇਆ ਪੱਥੀਆਂ ਨੇ ਪੱਗ ਪੱਥੀਆਂ ਨੇ ਕਿ ਉਹ ਬਿੱਲਾ ਦੀਆਂ ਲੱਗਦੀਆਂ ਟਰਾਲੀ ਤੇ ਵੰਡਣ ਦੀ ਹੋ ਸਕਦੀ ਨਹੀਂ ਕਿਸਾਨਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਸੀ ਤੇ ਹੁਣ ਕੀ ਐਪਲੀਕੇਸ਼ਨ ਦਿੱਤੀ ਸੀ ਇਹ ਐਪਲੀਕੇਸ਼ਨ ਦੇ ਪਿੱਛੇ ਹੈ ਇਨਵੈਸਟੀਗੇਸ਼ਨ ਦੇ ਚਲ ਰਿਹਾ ਹੈ ਇਹ ਨੋ ਮਕਰੀਂ ਪੁਲਿਸ ਨੂੰ ਕੀ ਇੱਥੇ ਜਿਹੜੀ ਤਫਤੀਸ਼ ਦੌਰਾਨ ਕੀ ਜਿਹੜਾ ਹੈਗਾ ਤੇ ਜਿਹੜਾ ਹੈਗਾ ਤੇ ਇਥੇ ਕੀ ਖਾਸਾ ਲੱਗਦਾ ਇੱਥੇ ਜਿਹੜਾ ਬਾਤ ਦਿੱਤੇ ਦਫਰਦਾ ਸਾਡੇ ਕੋਲ ਆਈ ਸੀ ਇਨਫਰਮੇਸ਼ਨ ਮੋਸ ਇਨਵੈਸਟੀਗੇਸ਼ਨ ਕਰ ਰਹੀ ਤਾਂ ਸਾਹਮਣੇ ਜਿਸ ਮਿਲ ਆਈ ਉਹ ਯਾ ਨਰਸਿੰਗ ਦਾ ਵੀ ਜਿਹੜੇ ਜਿਹੜੇ ਦਰਹਾਈ ਨੇ ਉਹਨਾਂ ਦੀ ਵਾਈਟ ਵਿੱਚ ਚੱਲ ਰਿਹਾ ਹੈ ਸਾਹਮਣੇ ਇਹ ਇਹ ਰਹਾ ਹੈ ਸੇ ਜਿਹੜੀ ਇਹ ਜਿਹੜੀ ਜਗ੍ਹਾ ਹੈ ਇਹ ਕੀ ਅਧਿਕਾਰ ਦਿੱਤਾ ਨਗਰ ਨਿਗਮ ਦੀ ਜਗ੍ਹਾ ਦੀ ਰਗਨ ਕੌਂਸਲ ਦੀ ਜਗ੍ਹਾ ਹੀ ਉਹ ਜੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ ਕਿ ਪੁੱਛਗਿਸ ਕਰਕੇ ਸਾਰਾ ਮੁਸਕਰਾ ਕੇ ਜੀ ਆਹਨ ਸਮਾਨ ਮਿਲਦਾ ਹੈ ਨਾ ਪਟਿਆਨਾ ਦੇ ਆਪਣੇ ਟਾਈਮ ਖਰਾਬ ਹੋ ਗਈ ਦੋ ਇਨਵੈਸਟੀਗੇਸ਼ਨ ਦੇ ਵਿੱਚ ਜਿੰਦਾ ਜਿੰਦਾ ਵੀ ਦੋਸ਼ ਪਾਇਆ ਜਾਊਗਾ ਕਿਸੇ ਨੂੰ ਪਕਸ਼ ਨਹੀਂ ਜਾਊਗਾ ਹਮ ਤਾਂ ਕੁਝ ਕੁਝ ਕਰਦੇ ਸਮਾਨ ਪੈਲੀਆਂ ਦਾ ਬਰਾਮਦ ਹੋਇਆ ਕੀ ਲੱਗਦਾ ਫਿਰ ਕੀ ਕਿਵੇਂ ਆਇਆ ਇੱਥੇ ਸਮਾਨ ਕੁਝ ਮੈਨੂੰ ਇਹ ਗੱਲ ਦਾ ਪਤਾ ਮੈਂ ਉਹਨੇ ਬਹੁਤ ਧੀਰ ਆਇਆ ਜੀ ਇਸ ਖੋਟੀ ਦੇ ਵਿੱਚ ਮੇਰਾ ਸਾਹਮਣੇ ਦਫ਼ਤਰ ਹੈ ਜੀ ਤਾਂ ਹੁਣ ਬੰਦਾ ਇਹ ਜਿੱਥੇ ਮੈਂ ਆਪਣੇ ਦਫ਼ਤਰ ਦੀ ਬੀਟੀ ਦੇਖੀ ਜੀ ਆਪਣਾ ਮੇਰਾ ਉਹ 8-9 ਕਿਲੋਮੀਟਰ ਪਿੰਡਾਂ ਮੈਂ ਆਪਣੇ ਘਰੇ ਜਾਂਦਾ ਜੀ ਇਹਦੀ ਅਪਡਾਟ ਸਰਕਾਰੀ ਰਹਿਸ਼ ਹੈ ਪਰ ਇੱਥੇ ਕੀ ਕੋਣ ਬੈਠਦਾ ਸੀ ਪਹਿਲਾਂ ਇੱਥੇ ਜੀ ਸਾਡੀ ਮੁਸਿੰਮਰੀ ਖੜਦੀ ਹੈ ਜੀ ਇਹਨਾਂ ਉਰੇ ਪੰਚਾਇਤ ਚੋਂ ਬੈਠਦਾ ਹੁੰਦਾ ਸੀ ਉਹਨਾਂ ਦਫ਼ਤਰ ਸੀ ਉਹਨਾਂ ਦਾ ਉਰੇ ਆ ਬਣਾਇਆ ਵਾ ਸੀਗਾ ਜੀ ਆਪਣੀ ਪਤਨੀ ਦੇ ਪ੍ਰਧਾਨ ਕੀ ਦੇ ਉਹਦੇ ਵਿੱਚ ਵੀ ਪਿੱਛੇ ਇਫਰ ਜੀ ਪੰਕਜ ਪੱਪੂ ਦੀ ਫਿਰ ਜ਼ਿੰਮੇਵਾਰੀ ਬੰਦੀ ਹੈ ਜਿਹੜਾ ਸਮਾਨ ਬਰਾਮਦ ਹੋਇਆ ਇੱਥੇ ਦੇਖੋ ਜੀ ਮੈਂ ਇਹ ਗੱਲ ਨਹੀਂ ਕਹਿ ਸਕਦਾ ਇਹ ਗੱਲ ਇਨਵੈਸਟੀਗੇਸ਼ਨ ਆਫੀਸਰ ਹੀ ਦੱਸ ਸਕਦਾ ਨਹੀਂ ਸਰਕਾਰੀ ਰਿਹੈ ਸੋ ਡੀ ਆ ਫਿਰ ਕੋਈ ਕੋਈ ਤਾਂ ਜ਼ਿੰਮੇਵਾਰੀ ਤਾਂ ਪ੍ਰਸ਼ਾਸਨ ਨੂੰ ਤੈਅ ਕਰਨੀ ਪੈਗੀ ਨਾ ਵੀ ਕਿਵੇਂ ਸਮਾਨ ਆ ਗਿਆ ਕੱਲੂ ਔਰੇ ਕੋਈ ਕਤਲ ਹੋ ਗਿਆ ਫਿਰ ਕੀ ਕੌਣ ਪਤਾ ਲੱਗੇਗਾ ਪਤਾ ਕਰਦੇ ਆਂ ਜੀ ਸਾਡਾ ਚੌਕੀਦਾਰ ਹੁੰਦਾ ਸੀਗਾ ਇੱਥੇ ਉਹ ਤੋਂ ਪਤਾ ਕਰਾਂਗੇ ਜੀ ਇਹ ਕਿ ਇੱਥੇ ਕਿਵੇਂ ਆਇਆ ਸਮਾਨ ਰਾਤ ਦਾ ਚੌਕੀਦਾਰ ਦਿਨ ਚ ਇੱਥੇ ਸਾਡੇ ਮੁਲਾਜ਼ਮ ਆਮ ਚਿਰ ਤੇ ਤੁਰਦੇ ਰਹਿੰਦੇ ਨੇ ਜੀ ਜਿਹੜੀ ਜਿਹੜੀ ਅੱਜ ਦੀ ਕਾਰਵਾਈ ਹਾਲਿਓ ਨਾਲ ਆਏ ਨੇ ਜੀ ਇਨਵੈਸਟੀਗੇਸ਼ਨ ਅਫਸਰ ਉਹ ਕਰਵਾ ਰਹੇ ਨੇ ਤਸੀਲਦਾਰ ਸਾਹਿਬ ਜੀ ਪਲਾਸਟਿਕ ਹਾਂਜੀ ਸਰ ਅੱਜ ਜਿਹੜਾ ਧਰਨਾਲ ਕੇ ਆਏ ਕਿ ਅੱਜ ਜਿਹੜਾ ਦੂਜੇ ਦਿਨ ਦੇ ਯਾਰ ਇੱਧਰ ਪੰਚਾਲ ਦੇ ਵਿੱਚ ਆ ਗਏ ਸਾਰੇ ਧਰਨਾ ਜਾਰੀ ਹੈ ਨਾਬਾਣਾਗਰ ਕਾਉਂਸਲ ਦੇ ਹੀ ਉਹਦੀ ਕੋਠੀ ਦੇ ਅੱਗੇ ਸਾਡਾ ਇਹ ਪਿਛਲੇ ਦਿਨੀ ਜੋ 19 ਮਾਰਚ ਨੂੰ ਛੰਭੂ ਦੇ ਖਨੌਰੀ ਬਾਟਰ ਤੋਂ ਮੋਰ ਕੇ ਚੁਕਾਏ ਗਏ ਨੇ ਜਬਰਦਸਤੀ ਸਰਕਾਰ ਵੱਲੋਂ ਉਨ੍ਹਾਂ ਦੇ ਵਿੱਚੋਂ ਜਿਹੜੀਆਂ ਟਰਾਲੀਆਂ ਜਾਂ ਟਰਾਲੀਆਂ ਦੇ ਵਿੱਚ ਹੋਰ ਦਿੰਦਾ ਸਾਡਾ ਰੋਜ਼ ਦੀ ਵਰਤੋਂ ਵਾਲਾ ਸਮਾਨ ਜਿੰਨੇ ਵੀ ਏਸੀ ਫਰਿੱਜ ਆ ਰਬ ਗਰਾਜ ਜਿੰਨਾ ਵੀ ਸਾਡਾ ਇੱਕ ਘਰ ਵਸੇ ਹੋਈ ਸੀਗੇ ਉਹ ਉਹ ਜ਼ਬਰਦਸਤੀ ਜਿਹੜਾ ਮੋਰਚਾ ਢਾਇਆ ਗਿਆ ਉੱਥੇ ਨਗਰ ਕੌਂਸਲ ਦੇ ਨਾਬੇ ਦੇ ਵੀ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੀ ਜਣੀ ਸਰਕਾਰ ਨੇ ਪ੍ਰੈਸ਼ਰ ਦੇ ਨਾਲ ਨਗਰ ਕਾਉਂਸਲ ਦੇ ਸਾਧਨ ਟਰੈਕਟਰ ਮਗਾ ਕੇ ਉੱਥੋਂ ਟਰਾਲੀਆਂ ਆਈਆਂ ਨੇ ਟਰਾਲੀਆਂ ਦੇ ਵਿੱਚ ਸਮਾਨ ਸਾਡਾ ਬਹੁਤ ਜਿੰਨਾ ਵੀ ਲੱਦਿਆ ਹੋਇਆ ਸੀ ਉਹ ਸਾਰਾ ਆਇਆ ਭਾਂਡੇ ਰਾਬਾ ਵਗੈਰਾ ਜਿੰਨਾ ਹੀ ਵੀ ਸਾਡੀਆਂ ਵਰਤੂ ਦੀਆਂ ਚੀਜ਼ਾਂ ਸੀਗੀਆਂ ਉਹ ਜਦੋਂ ਸਾਡੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਵੱਲੋਂ ਜਿੰਨੀਆਂ ਅਸੀਂ ਡਿਊਟੀਆਂ ਲਾਈਆਂ ਦੀਆਂ ਵੀ ਕਿੱਥੇ ਕਿੱਥੇ ਸਾਡਾ ਸਮਾਨ ਜਾ ਸਕਦਾ ਕਿਉਂਕਿ ਅਸੀਂ ਜਿਹੜੇ ਉੱਥੇ ਜਾੜ ਦੇ ਵਿੱਚ ਟਰਾਲੀਆਂ ਟਰੈਕਟਰ ਖੜਾਏ ਗਏ ਸੀਗੇ ਸ਼ੰਭੂ ਤੇਜਾ ਖਨੌਰੀ ਅਸੀਂ ਉੱਥੋਂ ਜਿੰਨੀ ਭਾਲ ਕੀਤੀ ਆਸੇ ਪਾਸੋਂ ਜਿੰਨਾ ਸਮਾਨ ਸਾਨੂੰ ਮਿਲ ਗਿਆ ਉਹ ਅਸੀਂ ਲੋਕਾਂ ਨੂੰ ਆਪਣੇ ਕਿਸਾਨਾਂ ਨੂੰ ਹਕਾਤਾ ਤੇ ਉਹ ਕੁਝ ਥਾਣਿਆਂ ਦੇ ਵਿੱਚ ਵੀ ਖੜਾ ਜਿਹੜਾ ਨਹੀਂ ਮਿਲਿਆ ਸੀ ਉਹ ਆਲੇ-ਦਾਲੇ ਜਦੋਂ ਗੌਰ ਕੀਤੀ ਹੈ ਤਾਂ ਲਗਭਗ ਉਹ ਨਾਬੇ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਸਾਡੀਆਂ ਟਰਾਲੀਆਂ ਤੇ ਸਾਡੇ ਉਹਨਾਂ ਦੇ ਵਿੱਚ ਸਮਾਨ ਜਿਹੜੀਆਂ ਟਰਾਲੀਆਂ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਸੀ ਉਹ ਟਰਾਲੀਆਂ ਦੀਆਂ ਜਿਹੜੀਆਂ ਬਾੜਾਂ ਸੀ ਬਖਸੀ ਸੀ ਕਿ ਉਹ ਵੱਢ ਕੇ ਵੇਚੇ ਗਏ ਨੇ ਤੇ ਉਹ ਟਰਾਲੀਆਂ ਦੇ ਟਾਇਰ, ਲਿਫਟ ਪੰਪ, ਡੰਗਾਂ, ਡਾਲੇ, ਐਰਾ ਵਗੈਰਾ ਸਾਨੂੰ ਉਹ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਮਿਲੇ ਤੇ ਅਸੀਂ ਉਹਦੇ ਸਬੰਧ ਦੇ ਵਿੱਚ ਜਦੋਂ ਸਾਰਾ ਸਮਾਨ ਸਾਨੂੰ ਉਹ ਮਿਲਿਆ ਤਾਂ ਉਸ ਤੋਂ ਬਾਅਦ ਉਹ ਤੇ ਐਫ ਆਰ ਆਈ ਦਰਜ ਹੋਈ ਹੈ ਤੇ ਉਦੋਂ ਬਾਅਦ ਵੀ ਮੋਰਚਾ ਲੱਗਿਆ ਕਿ ਉਹ ਤੇ ਕਾਰਵਾਈ ਨਹੀਂ ਕਰਦੇ ਚਲੋ ਜਵਾਨਤਾ ਕਿਸੇ ਤਰ੍ਹਾਂ ਅਦਾਲਤ ਦੇ ਫੈਸਲੇ ਹੁੰਦੇ ਆ ਉਹ ਜਵਾਨਤਾ ਜਮਹੁੰਤਾ ਲੈ ਕੇ ਤੇ ਚਲੀ ਗਿਆ ਉਸ ਤੋਂ ਬਾਅਦ ਅਸੀਂ ਫੇਰ ਵੀ ਜਣੀ ਉਥੋਂ ਤੱਕ ਵੀ ਨਹੀਂ ਖੜੇ ਹੋਏਗੇ ਕਿਉਂਕਿ ਸਾਡਾ ਸਮਾਨ ਹੋਰ ਬਹੁਤ ਗਾਇਬ ਹੈ ਜਿਹੜਾ ਅਜੇ ਤੱਕ ਸਾਨੂੰ ਨਹੀਂ ਪ੍ਰਾਪਤ ਹੋਇਆ ਉਹਨਾਂ ਟਰਾਲੀਆਂ ਦਾ ਵੀ ਤੇ ਹੋਰ ਵੀ ਲਗਭਗ ਸਾਡੀ ਜਿੰਨੀ ਇੱਕ ਇਨਕੁਆਰੀ ਚੱਲੀ ਹੈ ਤਾਂ ਉਹਦੇ ਵਿੱਚੋਂ ਸਾਨੂੰ ਇੱਕ ਹੋਰ ਸ਼ੱਕ ਪੈਦਾ ਹੋਈ ਕਿ ਜਿਹੜਾ ਨਾਬੇ ਦੇ ਵਿੱਚੋਂ ਹੋਰ ਸਮਾਨ ਹੈ ਟਰਾਲੀਆਂ ਦਾ ਉਹ ਜਾਨੀ ਇੱਥੇ ਨਗਰ ਕੌਂਸਲ ਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਕਿਤੇ ਕੋ ਆ ਪੱਟ ਕੇ ਸਾਡੀ ਇਹ ਸ਼ੱਕ ਹੈ ਸਾਡੇ ਕੋਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਇੱਥੇ ਹੈਗਾ ਅਸੀਂ ਉਹਦੇ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ ਉਹਨਾਂ ਨੇ ਡਿਊਟੀਆਂ ਲਾਈਆਂ ਚਲੋ 2 ਦਿਨ ਸਾਡੇ ਡਿਲੇ ਤਾਂ ਹੋਏ ਕਿਉਂਕਿ ਕੋਮਿੰਸਾਬ ਮੋਰਚੇ ਦਾ ਫੈਸਲਾ ਸੀਗਾ ਦਿੱਲੀ ਵੱਲ ਮਾਰ ਕੇ ਕਰਨ ਦਾ ਦਿੱਲੀ ਨੂੰ ਜਾਣ ਦਾ ਤੇ 2 ਦਿਨ ਪ੍ਰਸ਼ਾਸਨ ਉੱਥੇ ਵਿਜੀਰਿਆ 16 ਤੱਕ ਉਸ ਤੋਂ ਬਾਅਦ ਦੁਬਾਰਾ ਐਸਐਸਪੀ ਸਾਹਿਬ ਨਾਲ ਗੱਲ ਹੋਈਆ ਫਿਰ ਉਹਨਾਂ ਨੇ ਸੀਆਈਏ ਦੀ ਡਿਊਟੀ ਲਾਈਆ ਕੱਲ ਉਹ ਆਇਆ ਕੱਲ ਜਣੀ ਉਹ ਵੀ ਇੱਕ ਫਾਰਮੈਲਿਟੀ ਤੇ ਲੋਕਾਂ ਦਾ ਮਤਲਬ ਇੱਕ ਭੁੱਖੇ ਢੱਡਾ ਵਾਲਾ ਪੇਟਾ ਪਰਨ ਦੀ ਗੱਲ ਕਰੂੰਗਾ ਮੈਂ ਕਿ ਇੱਕ ਮਿੱਠੇ ਪੋਚੇ ਜੇ ਮਾਰ ਕੇ ਮੁੜਿਆ ਉਹਨਾਂ ਨੇ ਇਸ ਕੱਲ ਨੂੰ ਹੱਥ ਨਹੀਂ ਪਾਇਆ ਤੇ ਦੁਬਾਰਾ ਫੇਰ ਜਿੰਨੀ ਗੱਲਬਾਤ ਹੋਈਆ ਕਹਿੰਦੇ ਸਾਨੂੰ ਐਸਟੀਐਮ ਤੋਂ ਪਰਮਿਸ਼ਨ ਚਾਹੀਦੀ ਆ ਰੱਬ ਵਗੈਰਾ ਉਹਨਾਂ ਨੇ ਕਰਕੇ ਫਾਰਮੈਲਿਟੀ ਤੁਰੇ ਆ ਸਾਨੂੰ ਇਹ ਸ਼ੱਕ ਹੈ ਕਿ ਉਹ ਸਮਾਨ ਇੱਥੇ ਹੈਗਾ ਜਦੋਂ ਤੱਕ ਸਾਡੀ ਉਹ ਤਸੱਲੀ ਨਹੀਂ ਹੁੰਦੀ ਉਸ ਜਗ੍ਹਾ ਤੋਂ ਪੱਟ ਪਟਾਈ ਨਹੀਂ ਹੁੰਦੀ ਜਾਂ ਉਹ ਸਮਾਨ ਬਰਾਮਦ ਨਹੀਂ ਹੁੰਦਾ ਸਾਡੀ ਤਸੱਲੀ ਹੋ ਜਾ ਉਥੋਂ ਨਿਕੜੇ ਨਾ ਨਿਕੜੇ ਸਾਨੂੰ ਇਸ ਗੱਲ ਤੇ ਸੰਤੁਸ਼ਟੀ ਹੈ ਜੇ ਮਤਲਬ ਉਥੋਂ ਸਮਾਨ ਨਿਕੜਦਾ ਫਿਰ ਇੱਕ ਸਰਕਾਰ ਦਾ ਇੱਥੋਂ ਦੇ ਐਮਐਲਏ ਦੇਵਮਾਨ ਦਾ ਇੱਕ ਵੱਡਾ ਹੱਥ ਹੈ ਬੰਕੇ ਚ ਪੱਪੂ ਤੇ ਇੱਥੋਂ ਦਾ ਈਓ ਹੋਗਾ ਜਿੰਨੇ ਵੀ ਇੱਥੇ ਹੋਰ ਐਮਸੀ ਉਹਦੇ ਨਾਲ ਜੁੜੇ ਹੋਏ ਆ ਯਾਨੀ ਉਹ ਇੱਕ ਚੋਰੀ ਦੇ ਵਿੱਚ ਉਹਦੇ ਨਾਲ ਜੁੜਿਆ ਚੋਰੀ ਦਾ ਸਮਾਨ ਗਵਨ ਕਰਦੇ ਆ ਉਸ ਗੱਲ ਤੋਂ ਡਰਦੇ ਆ ਕਿ ਲੋਕਾਂ ਦਾ ਜੇ ਤੁਸੀਂ ਉਥੋਂ ਲੈ ਆਏ ਹੋ ਸ਼ੰਭੂ ਤੋਂ ਸਮਾਨ ਤੁਸੀਂ ਇੱਥੇ ਖੜਾਓ ਖੜਾਓ ਟਰਾਲੀਆਂ ਤੇ ਲੋਕਾਂ ਨੂੰ ਦੱਸੋ ਵੀ ਭਾਈ ਅਸੀਂ ਉਰੇ ਲੈ ਕੇ ਆ ਕੇ ਉਹ ਪਛਾਣ ਕੇ ਲੈ ਜਾਣਾ ਆਪਦਾ ਦੇ ਦਾਂ ਦੇ ਲੋਕਾਂ ਨੂੰ ਸਾਨੂੰ ਇਸ ਗੱਲ ਦਾ ਕੋਈ ਗਿਲਾ ਤੇ ਕੋਈ ਗੁੱਸਾ ਨਹੀਂ ਸੀਗਾ ਮਤਲਬ ਸਰਕਾਰ ਇਹੋ ਜਿਹੇ ਗੁੰਡੇ ਪਾਲੇ ਹੋਏ ਆ ਇਹੋ ਜੇ ਐਮਸੀ ਉਰੇ ਇਹੋ ਜੇ ਨਗਰ ਕੌਂਸਲ ਦੇ ਪ੍ਰਧਾਨ ਬਣਾਏ ਹੋਏ ਆ ਜਿਹੜੇ ਲੋਕਾਂ ਦਾ ਸਮਾਨ ਚੋਰੀ ਕਰਕੇ ਵੱਢ ਕੇ ਵੇਚਦੇ ਆ ਟਰਾਲੀਆਂ ਤੇ ਉਹਨਾਂ ਦਾ ਬਚਿਆ ਸਮਾਨ ਸਰਕਾਰੀ ਅਦਾਰਿਆਂ ਦੇ ਵਿੱਚ ਦੱਬਿਆ ਜਾਂਦਾ ਤੇ ਪਰ ਕਿਸ਼ਾਪਾਂ ਦੇ ਵਿੱਚੋਂ ਮਿਲਦਾ ਜੇ ਸਾਡਾ ਇਸ ਕਰਕੇ ਮੋਰਚਾ ਲੱਗਿਆ ਹੋਇਆ ਜੇ ਅੱਜ ਇਸ ਗੱਲ ਤੇ ਕੋਈ ਸਾਡੀ ਤਸੱਲੀ ਨਹੀਂ ਹੁੰਦੀ ਕੋਈ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਜਾਂ ਪ੍ਰਸ਼ਾਸਨ ਨਹੀਂ ਕਰਾਉਂਦਾ ਫਿਰ ਇਸ ਤੋਂ ਬਾਅਦ ਸਾਡਾ ਕੋਈ ਇੱਥੋਂ ਸਖਤ ਐਲਾਨ ਹੋਊਗਾ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਅਸੀਂ ਇਸ ਐਕਸ਼ਨ ਨੂੰ ਵੱਡੇ ਪੱਧਰ ਤੇ ਤਿੱਖਾ ਕਰਕੇ ਇਹ ਮਸਲਾ ਹੱਲ ਕਰਵਾਵਾਂਗੇ ਪੰਕਜ ਪੱਪੂ ਬੋਲੋ ਤਾਂ ਕਿਹਾ ਜਾ ਰਿਹਾ ਮੈਂ ਤਾਂ ਬੇਕਸੂਰਾਂ ਹੀ ਟਰਾਲੀ ਚੋਰੀਆਂ ਵੀ ਨਹੀਂ ਕੀਤੀਆਂ ਹੈਗੀਆਂ ਜੀ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਪੰਕਜ ਪੱਪੂ ਬੋਲੋ ਤਾਂ ਬਹੁਤ ਕੁਝ ਕਿਹਾ ਜਾ ਰਿਹਾ ਹੈ ਸਰਕਾਰ ਦੀ ਸ਼ਹਿਤ ਉਹ ਕਹਿ ਰਿਹਾ ਜੇ ਤਾਂ ਉਹਦੀ ਵਰਕਸ਼ਾਪ ਦੇ ਵਿੱਚੋਂ ਤੁਸੀਂ ਸਾਰੇ ਵੀਰਾਂ ਨੇ ਮੀਡੀਆ ਵਾਲਿਆਂ ਨੇ ਦੇਖਿਆ ਨਹੀਂ ਸਮਾਨ ਮਿਲਿਆ ਫਿਰ ਤਾਂ ਉਹ ਸੱਚਾ ਹੈ ਫਿਰ ਤਾਂ ਅਸੀਂ ਝੂਠੇ ਹੋ ਸਕਦੇ ਹਾਂ ਪਰ ਜਦੋਂ ਉੱਥੋਂ ਸਮਾਨ ਬਰਾਮਦ ਹੋਇਆ ਫਿਰ ਅਸੀਂ ਕਿਵੇਂ ਕਹੀਏ ਕਿ ਪੰਕੇਜ ਪੱਪੂ ਦੇ ਜਿਹੜੇ ਦੋਸ਼ ਲੱਗੇ ਆ ਉਹ નિર્ਦੋਸ਼ ਹੈ ਉਹ ਹਰੇਕ ਚੋਰ ਆਪਣੀ ਸਫਾਈ ਦਿੰਦਾ ਹੁੰਦਾ ਹੈ ਉਹ ਸਾਬਤ ਹੋ ਗਿਆ ਕੁੱਲ ਦੁਨੀਆ ਦੇ ਵਿੱਚ ਪੂਰੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹ ਗੱਲ ਗਈ ਹੈ ਕਿ ਪੰਕੇਜ ਪੱਪੂ ਇੱਕ ਬਹੁਤ ਵੱਡਾ ਚੋਰ ਹੈ ਨਾਮੀ ਚੋਰ ਹੈ ਪੂਰਾ ਸ਼ਹਿਰ ਉਸ ਤੋਂ ਦੁਖੀ ਹੈ ਇੱਥੇ ਪੂਰੀ ਗੁੰਡਾਗਰਦੀ ਕਰਦਾ ਉਹ ਸਰਕਾਰ ਦੀ ਸਹੈਤੇ ਕਰਦਾ ਦੇਵਾਨ ਵਰਗਿਆਂ ਦੇ ਉਹਦੇ ਹੱਥ ਹੈ ਉਹਦੇ ਸਿਰ ਦੇ ਉੱਤੇ ਸਰਕਾਰ ਨੇ ਇਹ ਪਾਲੇ ਹੋਏ ਆ ਲੋਕ ਕਿਉਂਕਿ ਸਰਕਾਰ ਜਿਹੜੇ ਬਾਰਡਰਾਂ ਦੇ ਬੈਠੇ ਲੋਕ ਲੜਦੇ ਸੀ ਕੁੱਲ ਲਕਾਈ ਦੀ ਲੜਾਈ ਲੜ ਰਹੇ ਸੀਗੇ ਦਿੱਲੀ ਤੋਂ ਰਹਿੰਦਿਆਂ ਮੰਗਾਂ ਮੰਵਾਉਣ ਵਾਸਤੇ ਜਾ ਰਹੇ ਤੇ ਉਹ ਚੋਰ ਲੱਗਦਾ ਸਰਕਾਰਾਂ ਨੂੰ ਉਹ ਗੁੰਡੇ ਲੱਗਦਾ ਉਹ ਕਿਸਾਨਾਂ ਦੇ ਭੇਸਦੋਰਾਂ ਦੀ ਡੀਐਸਪੀ ਵੀ ਬੋਲਦੀ ਸੀ ਵੀ ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਆਏ ਫਿਰ ਉਹਦਾ ਰਿਜ਼ਲਟ ਕੀ ਮਿਲ ਗਿਆ ਬਾਈ ਉਹ ਗੁੰਡੇ ਰਹੇ ਲੋਕ ਜਾਂ ਗੁੰਡਾ ਪ੍ਰਸ਼ਾਸਨ ਹੋ ਗਿਆ ਜਾਂ ਪੰਕੜ ਪੱਪੂ ਵਰਗੇ ਇਹ ਬੇਵਿਨਾਤੀ ਉਹਦੀਆਂ ਗੱਲਾਂ ਨੇ ਇਨਾਂ ਦੀ ਕੋਈ ਤਕ ਨਹੀਂ ਕੋਈ ਆਧਾਰ ਹਾਂਜੀ ਸਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਾਨ ਮਿਲਿਆ ਈ ਤੁਹਾਨੂੰ ਅੱਜ ਜਿਹੜਾ ਜਿਹੜੇ ਦਿਨ ਦੇ ਵਿੱਚ ਨਗਰ ਕੌਂਸਲ ਮੂਹਰੇ ਧਰਨਾ ਲੱਗਾ ਹੈ ਉਹਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਮਦ ਹੋ ਰਿਹਾ ਹੈ ਜਿਹੜੀਆਂ ਛੰਭੂ ਤੋਂ ਟਰਾਲੀਆਂ ਚੋਰੀ ਹੋਈਆਂ ਜਿਵੇਂ ਪੰਕੇਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾ ਸਮਾਨ ਬਰਾਮਦ ਹੋਇਆ ਟਾਇਰ ਪੰਪ ਲਿਫਟ ਵਾਲੇ ਤੇ ਹੁੱਕਾਂ ਤੇ ਦਾਲੇ ਬਰਾਮਦ ਹੋਇਆ ਤੇ ਜਿਹੜਾ ਸਮਾਨ ਬਚਿਆ ਹੋਇਆ ਸੀ ਸਾਡੀ ਹਲੇ ਤਲਾਸ਼ ਸੀਗੀ ਕਿ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ ਤਾਂ ਉਹ ਪੰਕੇਜ ਪੱਪੂ ਨੇ ਤੇ ਉਹਦੇ ਘਰ ਵਾਲੀ ਮੌਕੇ ਦੀ ਪ੍ਰਧਾਨ ਸੀ ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹਾ ਇਹ ਤਾਂ 2-4 ਦਿਨਾਂ ਬਾਅਦ ਪਹਿਲੇ ਹੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਲਈ ਐਈਓ ਦੀ ਕਮਟੀ ਦੇ ਵਿੱਚ ਲਿਆ ਕੇ ਉਹ ਦੱਬਿਆ ਗਿਆ ਜਿਹਦੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਦੇ ਆਗੂ ਵੀ ਕਰ ਰਹੇ ਸੀ ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ ਮਤਲਬ ਅੱਜ ਜਦੋਂ ਲੋਕਾਂ ਨੇ ਦਵਾ ਹੇਠਾ ਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾ ਕੇ ਜਿਹੜੀ ਸਾਡੀ ਸ਼ੱਕ ਸੀ ਕਿ ਉਹ ਸਮਾਨ ਉਰੇ ਦੱਬਿਆ ਹੋਇਆ ਤਾਂ ਉਹ ਦਵਾ ਦੇ ਥੱਲੇ ਆ ਕੇ ਉਰੇ ਜੇਸੀਬੀ ਚੱਲੀ ਆ ਤਾਂ ਉਹਦੇ ਵਿੱਚੋਂ ਟਰਾਲੀਆਂ ਦਾ ਬਿੱਡਾਂ ਦਾ ਸਮਾਨ ਜਿਹੜੇ ਝਾੜ ਲੱਗੇ ਹੋਏ ਸੀ ਘਰ ਬਣਾਏ ਉਹਦੀ ਟਰਾਲੀਆਂ ਦਾ ਉਹ ਬਰਾਬਦ ਹੋਇਆ ਤੇ ਹਲੇ ਚੱਲ ਰਹੀ ਆ ਜੀਸੀਬੀ ਹੋਰ ਸਮਾਨ ਬਰਾਬਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ ਚੋਂ ਸਾਰਾ ਇੱਥੇ ਨੱਪਿਆ ਗਿਆ ਇੱਕ ਸਰਕਾਰੀ ਰਹਿਸ਼ ਤੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ ਇਹ ਸਰਕਾਰੀ ਰਹਿਸ਼ ਦੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਡ ਦੇ ਦੇਮਾਨ ਦੀ ਬਣਦੀ ਆ ਕਿ ਉਹ ਚੋਰ ਕਿਨੂੰ ਸਾਬਤ ਕਰਦੇ ਆ ਜਾਂ ਸਰਕਾਰ ਦਾ ਐਮਐਲਈ ਚੋਰੀ ਦਾ ਈ ਲੱਗਦਾ ਵੀ ਇਹ ਜਿਹੜੀ ਕੋਠੀ ਹੈ ਇਹ ਈਓ ਸਾਹਿਬ ਦੀ ਕੋਠੀ ਹੈ ਨਾਬੇ ਦੇ ਤਾਂ ਉਹਨਾਂ ਦੇ ਸਾਹਮਣੇ ਦੇਖੋ ਇਹ ਕੋਠੀ ਅਲਾਟ ਹੋਈ ਹੈ ਇੱਥੋਂ ਦੇ ਗੁਰਚਰਨ ਸਿੰਘ ਈਓ ਸਾਹਿਬ ਨੂੰ ਉਹ ਚਾਹੇ ਬੇਸ਼ੱਕ ਨਹੀਂ ਰਹਿੰਦੇ ਹੋਰ ਪਾਸੇ ਰਹਿੰਦੇ ਆ ਨੇੜੇ ਰਾਜਸ਼ੌਰ ਦੇ ਕਰਨ ਪਰ ਜ਼ਿੰਮੇਵਾਰ ਤਾਂ ਉਹ ਬਣਦੇ ਆ ਕਿਉਂਕਿ ਕੋਠੀ ਉਹਨਾਂ ਕੋਲੇ ਆ ਜਾਂ ਉਹਨਾਂ ਨੇ ਕਿਸੇ ਨੂੰ ਅੱਗੇ ਦੇ ਰੱਖੀ ਆ ਕੋਈ ਹੋਰ ਬੈਠਾ ਫਿਰ ਉਹ ਹੋਰ ਨੂੰ ਜ਼ਿੰਮੇਵਾਰ ਬਣਾ ਸਕਦਾ ਨਹੀਂ ਇੱਥੋਂ ਦੇ ਮੌਜੂਦਾ ਅਧਿਕਾਰੀ ਤੇ ਮੌਜੂਦਾ ਪ੍ਰਧਾਨ ਤੇ ਇੱਥੋਂ ਦਾ ਮੌਜੂਦਾ ਸਰਕਾਰ ਦਾ ਐਮਐਲਏ ਤੇ ਪੰਜਾਬ ਸਰਕਾਰ ਦੀ ਸਿੱਧਮ ਸਿੱਧੀ ਜ਼ਿੰਮੇਵਾਰ ਨਹੀਂ ਉਹ ਕਹਿ ਰਹੇ ਨੇ ਜੀ ਉਹ ਸਾਹਿਬ ਕਹਿ ਰਹੇ ਨੇ ਮੈਂ ਤਾਂ ਆਪਣਾ ਦਫ਼ਤਰ ਦੇ ਵਿੱਚ ਆਣਾ ਮੇਰੇ ਨਾਲ ਹੀ ਪਿੰਡ 8 ਕਿਲੋਮੀਟਰ ਤੇ ਮੈਂ ਤਾਂ ਘਰੇ ਚਲਾ ਜਾਣਾ ਵੀ ਕੋਠੀ ਮੇਰੇ ਅੰਡਰ ਨਹੀਂ ਹੈ ਇਹ ਦੇਖੋ ਯੋਸਾਹਬ ਤਾਂ ਇਹ ਕਹਿ ਕੇ ਪੱਲਾ ਛੜਾਰ ਗਿਆ ਮਤਲਬ ਜੇ ਸਾਡਾ ਮੋਰਚਾ ਸ਼ੰਭੂ ਤੇ ਖਨੌਰੀ ਚੱਲਦਾ ਸੀ ਜਿੱਡੀ ਸਾਡੀ ਆਗੂ ਟੀਮ ਉਹਦੀ ਇਕਵਾ ਹੀ ਕਰਦੀ ਸੀ ਇਓ ਦੇ ਵਿੱਚ ਕੋਈ ਘਟਨਾ ਵਾਪਰਦੀ ਦੀ ਤਾਂ ਸਾਡੀ ਉਹਦੀ ਆਗੂ ਟੀਮ ਹੀ ਜ਼ਿੰਮੇਵਾਰ ਹੈ ਕਿਉਂਕਿ ਸਾਡੀ ਸਰਪ੍ਰਸਤੀ ਦੇ ਹੇਠ ਉਹ ਮੋਰਚੇ ਚੱਲਿਆ ਸਾਡੇ ਆਗੂਆਂ ਦੇ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰ ਆਗੂਆਂ ਦੀ ਸੀ ਤੇ ਇਥੋਂ ਦਾ ਜ਼ਿੰਮੇਵਾਰ ਗੁਰਚਨ ਸਿੰਘ ਈਓ ਹੈ ਉਹਦੀ ਰਹਿਸ਼ਤੇ ਵਿੱਚ ਇਹ ਕੰਮ ਹੋਵੇ ਕਿ ਉਹ ਕਹੇ ਮੈਂ ਦਫ਼ਤਰ ਆ ਕੇ ਚਲਾ ਜਾਂਦਾ ਤਾਂ ਫਿਰ ਕਿੱਧਰ ਦੀ ਜ਼ਿੰਮੇਵਾਰੀ ਹੈ ਤੇ ਫਿਰ ਇਹ ਡਿਊਟੀਆਂ ਤੇ ਨੌਕਰੀਆਂ ਕਰਨ ਦੀ ਲੋੜ ਹੀ ਨਹੀਂ ਜੇ ਸਰਕਾਰੀ ਅਦਾਰਿਆਂ ਦੇ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਕਿ ਹੋ ਕੀ ਰਿਹਾ ਫਿਰ ਉਹ ਲੋਕਾਂ ਦਾ ਖਿਆਲ ਕੀ ਹੋਰ ਕੀ ਮਿਲਣ ਦੀ ਉਰੇ ਲੱਗ ਰਿਹਾ ਜੀ ਕੀ ਮਿਲ ਸਕਦਾ ਸਾਡਾ ਟਰਾਲੀਆਂ ਦੇ ਵਿੱਚ ਗੈਸ ਸਿਲੰਡਰ ਫ੍ਰਿਜ ਏਸੀ ਆਟਾ ਕੱਪੜੇ ਲੀੜੇ ਚਾਹ ਪਾਣੀ ਭਾਂਡਾ ਟਿੰਡਾ ਬਹੁਤ ਸਾਮਾਨ ਸੀ ਜਿਹੜਾ ਸਾਨੂੰ ਆ ਸਕੇ ਉਰੇ ਬਹੁਤ ਵੱਡੇ ਪੱਧਰ ਤੇ ਹੋਰ ਸਾਮਾਨ ਮਿਲ ਸਕਦਾ ਇੱਥੋਂ ਜੀ ਮੈਨੂੰ ਹੋਰ ਪਾਸੇ ਵਟਾਵਾਂਗੇ ਜਦੋਂ ਤੱਕ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਸਾਡੇ ਲੋਕਾਂ ਦੀ ਸੰਤੁਸ਼ਟੀ ਨਹੀਂ ਹੁੰਦੀ ਉਹਨਾਂ ਨੇ ਕਿਹਾ ਖੁਦਾਈ ਜਾਰੀ ਰੱਖੋ ਉਹਨਾਂ ਨੇ ਕਿਹਾ ਵੀ ਜਿਹੜਾ ਦੇਖੋ ਸਜਾਤਾ ਚਾਵਲਾ ਦਾ ਪਤੀ ਉਰੇ ਆ ਕੇ ਬੈਠੇ ਇੱਕ ਮੁੰਡਾ ਕਰਦੀ ਕਰੇ ਕਿ ਚੋਰੀਆਂ ਕਰੇ ਇਹ ਕਿੱਧਰ ਲਈ ਨਿਆ ਪਾਲਕ ਇੱਥੋਂ ਦੇ ਯੂ ਸਾਬ ਨੂੰ ਦੇਖਿਆ ਨਹੀਂ ਕਿ ਇੱਕ ਚੋਰ ਬੰਦੇ ਨੂੰ ਉਰੇ ਦਫ਼ਤਰ ਦੇ ਰੱਖਿਆ ਉਹਦਾ ਆ ਕੇ ਤਾਂ ਜੋਰਨੇ ਦਾ ਆਪਣੇ ਆਪ ਨੂੰ ਸਾਫ਼ ਕਹਿਣਾ ਹੋਣਾ ਉਹ ਹੈ ਜੇ ਬਿਆਨ ਉਹਨੇ ਦੇਣੇ ਨੇ ਕਿ ਸਾਫ਼ ਹੈ ਪਹਿਲਾਂ ਵਾਲਾ ਜਿਹੜਾ ਪਰਚਾ ਦਰਜ ਹੋਇਆ ਸਮਾਨ ਬਰਾਮਦ ਹੋਇਆ ਉਹ ਸਪਸ਼ਟ ਕਰਦਾ ਹੈ ਇਹ ਪੰਕੇ ਦੇ ਪੱਪੂ ਕਿਸੇ ਗੱਲ ਤੇ ਨਿਰਦੋਸ਼ ਨਹੀਂ ਉਹ ਵੱਡੇ ਤੋਂ ਵੱਡਾ ਚੋਰ ਤੇ ਇੱਕ ਗੁੰਡਾ ਅੰਸਰ ਉਹ ਕਹਿੰਦਾ ਮੈਰੀ ਜਮਾਨਤ ਹੋ ਗਈ ਜਵਾਨ ਤਾਂ ਤਾਂ ਨਿਆਂਪਾਲਿਕਾ ਦੇ ਹੱਥ 'ਚ ਜਣੀ ਕੋਰਟ ਦੇ ਹੱਥ 'ਚ ਹੁੰਦੀਆਂ ਨੇ ਦਿੱਤੀਆਂ ਹੋਣੀਆਂ ਤੇ ਹੁਣ ਵਾਲੀਆਂ ਅਗਲੀਆਂ ਕਾਰਵਾਈਆਂ ਹੋਣੀਆਂ ਨੇ ਜਿਹੜੀਆਂ ਮੋਰਚੇ ਨੇ ਫੇਸਟ ਅੱਗੇ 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 ਤਾਂ ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੇ ਉਹ ਰਸਵਾਰੀ ਹੋਰ ਪ੍ਰਾਪਤ ਹੁੰਦਾ ਜਾਂ ਜਿੰਨਾ ਹੋਵੇ ਇੱਥੇ ਇੱਥੇ ਸਰਕਾਰ ਤੇ ਪ੍ਰਸ਼ਾਸਨ ਕੁਝ ਨਹੀਂ ਕਰੂਗਾ ਤਾਂ ਫਿਰ ਇਹਦੇ ਮੋਰਚੇ ਵੱਡਾ ਫੈਸਲਾ ਲੈ ਕੇ ਇੱਥੇ ਸਖਤ ਕਾਰਵਾਈ ਕਰਾਉਣ ਦਾ ਸੰਘਰਸ਼ ਮੈਣੋ ਰਵਿੰਦਰ ਜੀ ਤੁਸੀਂ ਨਗਰ ਕੌਸ਼ਲ ਦੇ ਵਿੱਚ ਪਹੁੰਚੇ ਆ ਤੁਹਾਡਾ ਕੀ ਕਹਿਣਾ ਹੈਗਾ ਉਹ ਸਾਮਾਨ ਮਿਲਿਆ ਹੈਗਾ ਜਿਹੜਾ ਦੇਖੋ ਸਾਡੇ ਦਾ ਸ਼ਹਿਰ ਦਾ ਪਹਿਲਾ ਟਰਾਲੀਆਂ ਦੇ ਕਰਕੇ ਬਦਨਾਮ ਹੋਇਆ ਉਹ ਤੋਂ ਬਾਅਦ ਹਰ ਰੋਜ਼ ਕੁਛ ਨਾ ਕੁਛ ਨਿਕਲ ਰਿਹਾ ਹੈ ਇਹ ਸਰਕਾਰੀ ਤੰਤਰ ਜਿਹੜਾ ਹੈਗਾ ਉਹਦੇ ਅਧੀਨ ਜਿਹੜੇ ਅਹੁਦੇਦਾਰਾਂ ਦੇ ਰਿਸ਼ਤੇਦਾਰ ਨੇ ਉਹਨਾਂ ਦੀ ਇੱਕ ਤੂਕਤਾ ਆਹ ਪਹਿਲਾ ਦੋ ਟਰਾਲੀਆਂ ਨਿਕਲੀਆਂ ਨੇ ਹੁਣ ਆਹ ਸਮਾਨ ਸਾਡੀਆਂ ਟਰਾਲੀਆਂ ਦੇ ਵਿੱਚ ਚੱਪਲਾਂ ਤੋਂ ਲੈ ਕੇ ਪ੍ਰੈਸ਼ਰ ਕੁੱਕਰ ਚਮਚੇ ਥਾਲੀਆਂ ਖੇਸੀ ਰਜਾਈ ਸਾਰਾ ਕੁਝ ਸਾਡੇ ਸਾਡੀ ਟਰਾਲੀ ਤੇ ਤਰ੍ਹਾਂ ਦਾ ਸਾਡਾ ਰੂਮ ਹੈ ਕਮਰਾ ਇਹ ਦਰਨੇ ਦੇ ਬਾਹਰ ਵੀ ਟਰਾਲੀ ਖੜੀ ਆ ਇਹਦੇ ਵਿੱਚ ਸਾਰਾ ਸਮਾਨ ਹੁੰਦਾ ਇਹ ਅਜੇ ਇਹ ਤਾਂ ਹੈ ਅਜੇ ਬਹੁਤ ਕੁਝ ਹੋਰ ਨਿਕਲੂਗਾ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਨੇ ਆ ਅਸੀਂ ਪ੍ਰਸ਼ਾਸਨ ਦੇ ਅਧੀਨ ਕੰਮ ਕਰਦੇ ਆ ਅਸੀਂ ਪ੍ਰਸ਼ਾਸਨ ਨੂੰ ਕਹਨੇ ਆ ਵੀ ਇਹਨਾਂ ਦਾ ਨਿਕਾਲ ਪਾਈ ਜਾਵੇ ਤੁਹਾਨੂੰ ਕੀ ਲੱਗਦਾ ਵੀ ਹੋਰ ਕੀ ਕੀ ਮਿਲ ਸਕਦਾ ਜੀ ਉਹਦੇ ਮਹਾਰਾਜ ਸਾਡੇ ਦਾ ਕੁੱਕਰ ਵੀ ਚੋਰੀ ਹੋਇਆ ਗਏ ਸਾਡੇ ਚੱਪਲਾ ਚੋਰੀ ਹੋਈਆਂ ਲੈ ਕੂਲਰ ਫਰਾਟੇ ਦਾਤੀ ਪੱਖੇ ਕੜਛੀ ਚਮਚੇ ਸਾਰਾ ਕੁਝ ਸਾਡਾ ਚੋਰੀ ਹੋਇਆ ਆ ਤਾਂ ਅਜੇ ਇਹ ਤਾਂ ਟਰਾਲੀਆਂ ਦੇ ਉੱਪਰਲੇ ਫਿੱਟ ਨੇ ਇਹ ਉਦੋਂ ਅਸੀਂ ਕਿਹਾ ਦੀਗਾ ਵੀ ਇਹ ਬਹੁਤ ਕੁਝ ਨਿਕਲੂਗਾ ਪਹਿਲਾਂ ਅਸੀਂ ਪਹਿਲਾਂ ਅਸੀਂ ਉੱਥੇ ਟਾਇਰ ਲੱਭ ਕੇ ਦਿੱਤੇ ਉਸ ਤੋਂ ਬਾਅਦ ਅਸੀਂ ਅਗੌਲ ਪਿੰਡ ਇੱਕ ਟਰਾਲੀ ਦਿੱਤੀ ਤਾਂ ਹੁਣ ਆ ਆ ਟੋਏ ਪਟ ਕੇ ਇੱਥੇ ਹੁਣ ਇਹ ਪ੍ਰਸ਼ਾਸਨ ਨੂੰ ਕਾਰਵਾਈ ਈਓ ਸਾਹਿਬ ਦੀ ਕੋਠੀ ਸਰਕਾਰੀ ਕੋਠੀ ਈਓ ਸਾਹਿਬ ਦੀ ਤਾਂ ਪ੍ਰਸ਼ਾਸਨ ਈਓ ਸਾਹਿਬ ਤੇ ਵੀ ਕਾਰਵਾਈ ਕਰੇ ਇਹ ਅਫਸਰਾਂ ਦੀ ਹਜ਼ੂਰੀ ਦੇ ਵਿੱਚ ਅਫਸਰਾਂ ਦੇ ਅਧੀਨ ਆ ਚੀਜ਼ਾਂ ਸਾਡੇ ਨਾਲ ੱਟਕਾ ਹੋਇਆ ਅਸੀਂ 48 ਦੀ ਲੜਾਈ ਲੜਦੇ ਆ ਅਸੀਂ ਸਰਕਾਰਾਂ ਦੇ ਨਾਲ 48 ਦੀ ਲੜਾਈ ਲੜਦੇ ਆ ਕਿ ਇੱਥੋਂ ਦੇ ਅਧਿਕਾਰੀਆਂ ਦੇ ਰਿਸ਼ਤੇਦਾਰ ਆ ਕੰਮ ਕਰਦੇ ਨੇ ਇਹ ਮਨੀਸ਼ ਚਾਵਲਾ ਮਨੀਸ਼ ਚਾਵਲਾ ਪਹਿਲਾਂ ਵੀ ਇਹਦਾ ਤਿੰਨ ਵਾਰ ਪਰਚੇ ਜਨੌਮ ਆ ਗਿਆ ਆਜਾ ਨਮੀ ਕਰਤੂ ਤੇ ਹੈ ਫੇਰ ਨਿਕਲ ਗਈ ਤੁਹਾਨੂੰ ਕੀ ਲੱਗ ਬਈ ਇਹ ਸਭ ਤੇ ਕਹਿੰਦੇ ਨੇ ਮੈਂ ਤਾਂ ਇਸ ਕੋਠੀ ਦੇ ਵਿੱਚ ਇੱਕ ਦਿਨ ਵੀ ਨਹੀਂ ਆ ਕੇ ਬੈਠਿਆ ਜੀ ਆਫਟਰ ਆਲ ਹੈ ਤਾਂ ਇਹ ਉਹ ਸਾਹਿਬ ਦੀ ਆ ਕੋਠੀ ਅਲਾਟਮੈਂਟ ਤਾਂ ਇਹ ਉਹ ਸਾਹਿਬ ਦੀ ਆ ਤੁਹਾਡੇ ਘਰੇ ਨਾਲ ਕੋਈ ਵੜ ਗਿਆ ਐਡਾ ਟਾਮਜਾਮ ਜੀਸੀਪੀ ਚੱਲ ਰਹੀ ਆ ਇਹ ਪਹਿਲਾਂ ਵੀ ਟੋਆਪ ਜੀਸੀਪੀ ਨਾਲੇ ਪੱਟਿਆ ਹੋਣਾ ਤਾਂ ਇਹ ਆ ਉਹ ਸਾਹਿਬ ਤੇ ਕਿਉਂ ਨਹੀਂ ਕਾਰਵਾਈ ਹੋਊਗੀ ਇਹ ਜਿਹੜਾ ਸਮਾਨ ਮਿਲ ਰਿਹਾ ਹੈ ਤੇ ਜ਼ਿੰਮੇਵਾਰ ਕੌਣ ਹੈ ਜੀ ਇਹ ਤਾਂ ਪੁਲਿਸ ਆ ਆਪਣੀ ਤਬਦੀਸ਼ ਕਰੇ ਜੀ ਇਹਦੇ ਤੇ ਅਸੀਂ ਕੀ ਕਹਨੇ ਆ ਵੱਡਾ ਸਮਾਨ ਆ ਨਿਕਲਿਆ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੂਗੀ ਅਸੀਂ ਪੁਲਿਸ ਦੇ ਨਾਲ ਕਾਨੂੰਨ ਦੇ ਨਾਲ ਅਸੀਂ ਖੜੇ ਆ ਲੇਕਿਨ ਆ ਜਿਹੜਾ ਅੱਖਾਂ ਦੇ ਸਾਹਮਣੇ ਦਿਖ ਰਿਹਾ ਉਹਨੂੰ ਤਾਂ ਅਸੀਂ ਨਕਾਰ ਨਹੀਂ ਸਕਦੇ ਨਾ ਤੁਹਾਡੇ ਕੈਮਰੇ ਨਕਾਰ ਸਕਦੇ ਨੇ ਸਾਡੇ ਨਾਲ ਸ਼ੁਰੂ ਦਾ ੱੱਕਾ ਹੁੰਦਾ ਆਇਆ ੱੱਕਾ ਇੱਥੋਂ ਤੱਕ ਹੋ ਗਿਆ ਸਾਡਾ ਸਮਾਨ ਚੋਰੀ ਹੋਣ ਲੱਗ ਗਿਆ ਅਸੀਂ ਠਾੜੀ ਦੀ ਲੜਾਈ ਲੜਦੇ ਆ ਲੜਦੇ ਰ੍ਹਾਂਗੇ ਜਦ ਤੱਕ ਜਿਉਂਦੀ ਜ਼ਮੀਰ ਹੈ ਜਾਗਦੇ ਰ੍ਹਾਂਗੇ ਲੇਕਿਨ ਆ ਜਿਹੜਾ ਅਫਸਰ ਚਾਹੀ ਅਫਸਰ ਸ਼ਾਹੀ ਅਫਸਰਾਂ ਦੀ ਕੋਠੀਆਂ ਦੇ ਵਿੱਚੋਂ ਸਮਾਨ ਨਿਕਲਦਾ ਹੋਵੇ ਔਰ ਅਫਸਰ ਕਾ ਮੈਨੂੰ ਪਤਾ ਨਹੀਂ ਹੈਗਾ ਇਹ ਤਾਂ ਵੱਡੀ ਨਲਕੀ ਦਾ ਮੈਂ ਕਹਿ ਨਹੀਂ ਸਕਦਾ ਅਸੀਂ ਇੱਕਜੁੱਟ ਸੰਯੁਕਤ ਕਿਸਾਨ ਮੋਰਚੇ ਦੇ ਟੰਡੇ ਹੇੜਾਂ ਅਸੀਂ ਇਹ ਜੇ ਹੋਰ ਸ਼ਹਿਰ ਨੂੰ ਪੜਦੇ ਪਾਸ ਕਰਕੇ ਦਵਾਂਗੇ ਸਾਡੀਆਂ 26 ਟਰਾਲੀਆਂ ਗੁੰਮਣੇ 26 26 ਟਰਾਲੀਆਂ ਦੇ ਵਿੱਚ ਸਾਰਾ ਸਮਾਨ ਇਹ ਹੋਲੀ-ਹੋਲੀ ਇਹ ਪੁਲਿਸ ਦੀ ਤਵਨੀਸ਼ ਹੈ ਤਵਨੀਸ਼ ਦੇ ਵਿੱਚ ਆਪਣੇ ਆਪ ਪਤਾ ਲੱਗੂਗਾ ਕਿ ਕਿੱਥੋਂ ਕੀ ਨਿਕਲਦਾ ਸਾਨੂੰ ਕੋ ਸਾਡੇ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ ਨਾਬੇ ਦੇ ਵਿੱਚ ਕਿੰਨੀਆਂ ਕਿ ਟਰਾਲੀਆਂ ਤੁਹਾਡੇ ਹਿਸਾਬ ਨਾਲ ਆਈਆਂ ਵੀ ਜਾਣੇ ਸਟੈਪ ਵਾਈਜ਼ ਸਟੈਪ ਤੁਹਾਨੂੰ ਪਤਾ ਲੱਗਦਾ ਰਹੂਗਾ ਤੁਸੀਂ ਜਿਹੜਾ ਕੈਮਰੇ ਵਾਲੇ ਭਾਈਚਾਰ ਸਾਡੇ ਨਾਲ ਹੋ ਹੌਲੀ ਹੌਲੀ ਕੋਈ ਗੱਲ ਨਹੀਂ ਪੌੜੀ ਚੜਾਂਗੇ ਹੌਲੀ ਹੌਲੀ ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ ਮੈਂ ਫੜ ਲਵਾਂ ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਕਰਨਾਇਆ ਸਿੰਘ ਲੰਗ ਅੱਜ ਜਿਹੜਾ ਨਗਰ ਕੋਸ਼ਲ ਦੇ ਵਿੱਚ ਸਮਾਨ ਮਿਲ ਰਿਹਾ ਥੋੜਾ ਚੋਰੀ ਹੋਇਆ ਵਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਯਾਰ ਬੜੀ ਸ਼ਰਮ ਦੀ ਗੰਦਾ ਹੈ ਬਹੁਤ ਸ਼ਰਮ ਦੀ ਗੱਲ ਜੇ ਨਹੀਂ ਕਹਿੰਦੀ ਇਹ ਸਾਡੀ ਲੜਾਈ ਸੈਂਟਰ ਸਰਕਾਰ ਨਾਲ ਸੀ ਸਾਡੀ ਇਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਐਸੀ ਮਨਾਉਣ ਵਾਸਤੇ ਦਿੱਲੀ ਦੇ ਬਰੋਹਾ ਵੱਲੋਂ ਮੋਰਚਾ ਸ਼ੁਰੂ ਕਰਿਆ ਸੀ ਪੰਜਾਬ ਸਰਕਾਰ ਨੇ ਸੈਂਟਰ ਦੀ ਲੜਾਈ ਆਪਣੇ ਗੱਲ ਕਿਉਂ ਪਾ ਲਈ ਜਿਹੜੀ نو ਐਸੀ ਬਦਲਾ ਲਿਆਉਣ ਦੇ ਮਾਰੇ ਸਾਰੇ ਲੋਕਾਂ ਨੇ ਵੀ ਸਾਡੇ ਸਾਰੀਆਂ ਪਾਰਟੀਆਂ ਦੇਖ ਲਈ ਬਦਲਾ ਦੇ ਉਹ ਸਾਡੇ ਆਪਣੀ ਸਾਡੀ ਹੱਦ ਵਿੱਚ ਕੀ ਲੱਗਦਾ ਜਿਵੇਂ ਟਰਾਲੀ ਵੀ ਮਿਲੀ ਇੱਕ ਪਿੰਡੋਂ ਆਪਣੇ ਸਹੌਲੀ ਲਵੋ ਇਹ ਟਰਾਲੀ ਮਿਲੀ ਸੀਗੀ ਉਦੋਂ ਨਹੀਂ ਕੋਈ ਸੰਘਰਸ਼ ਸੀ ਤੁਸੀਂ ਪੜਾ ਪੜਾ ਦੇਖੀ ਜਾਈਓ ਕਿੰਨੀਆਂ ਕਿੰਨੀਆਂ ਕਿੰਨਾ ਕ ਸਾਡਾ ਸਮਾਨ ਮਿਲਦਾ ਕਿੰਨੀਆਂ ਕਿ ਲੱਗਦੀਆਂ ਸਰ ਨਾਬੇ ਦੇ ਵਿੱਚ ਟਰਾਲੀਆਂ ਆਈਆਂ ਹੋਈਆਂ ਨਾਬੇ ਦੇ ਵਿੱਚੋਂ ਜਿਹੜੀਆਂ ਆਈਆਂ ਨੇ ਟਰਾਲੀਆਂ ਪਹਿਲਾਂ ਵੀ ਲੋ ਘਰਾਣੇ ਆ ਵੀ ਜਿਹੜਾ ਸਮਾਨ ਸਾਡਾ ਚੋਰੀ ਹੋਇਆ ਹੁਣ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚੋਂ ਜਿਹੜੇ ਪੱਟਵਟਈਆ ਹੋ ਰਿਹਾ ਜੀ ਇਹ ਉਹਦੀ ਕੋਠੀ ਦੇ ਜਿਹੜਾ ਇਹ ਚਾਰ ਦਿਵਾਰੀ ਦੇ ਅੰਦਰ ਜੀਨਾ ਵੀ ਅਫਸਰ شاہੀ ਬੈਠੀ ਹੈ ਉਹ ਸਾਰੀ ਜ਼ਿੰਮੇਵਾਰ ਹੈ ਇੱਥੇ ਵੀ ਜਿਹੜੇ ਨਗਰ ਕੌਂਸਲ ਦਾ ਪ੍ਰਧਾਨ ਐਮਪੀਏ ਉਹ ਜ਼ਿੰਮੇਵਾਰ ਹੈ ਐਸੀ ਪ੍ਰਸ਼ਾਸਨ ਤੇ ਆਸ ਰੱਖਦੇ ਆ ਕਿ ਸਾਨੂੰ ਕੋਈ ਨਸਾਫੀ ਨਹੀਂ ਹੋਊਗਾ ਭਈ ਜੇ ਸੰਤੂ ਇਸ ਤਰੀ ਰੋਲ ਲੈ ਸਰਕਾਰ ਦੀ ਨੀਤ ਤੇ ਨੀਤੀ 'ਚ ਫਰਕ ਹੈ ਰਾਜਿਕ ਕਹਿੰਦੇ ਕਰਨੀ 'ਚ ਫਰਕ ਹੈ ਨਹੀਂ ਨਹੀਂ ਲੜਾਈ ਸਾਡੀ ਸੈਂਟਰ ਸਰਦਾਰ ਗਹਿਲਪੀ ਗਾਲ ਇਹਨਾਂ ਨੇ ਪਾਲੀ ਸਾਡਾ ਮੋਰ ਤੇ ਉਥੇ ਲੁੱਟੇ ਸਾਡੇ ਆਗੂ ਫੜੇ ਜੇਲਾਂ ਚ ਭੇਜੇ ਸਾਡਾ ਫੈਲੀਆ ਟਰੈਕਟ ਸਮਾਨ ਚੱਕ ਕੇ ਠਾਣਿਆਂ ਦੇ ਵਿੱਚ ਲਿਆਂਦਾ ਇਹ ਇਹਨਾਂ ਨੇ ਲੈ ਵੀ ਆਏ ਸੀ ਜੇ ਇਹ ਸਮਾਨ ਲੈ ਆਏ ਸੀ ਜੇ ਅੱਡੇ ਹਮਦਰਦ ਹੁੰਦੇ ਵੀਡੀਓ ਪਾਉਂਦੇ ਵੀ ਅਸੀਂ ਸਮਾਨ ਅ ਸੰਭੂ ਮੋਰਚੇ ਤੇ ਲੈ ਕੇ ਆਏ ਆ ਆਪਣੇ ਨੂੰ ਆ ਤਸੱਲੀ ਦੇ ਕੇ ਆਪਣਾ ਸਮਾਨ ਲਿਆ ਜਿਹੜਾ ਤੁਸੀਂ ਲੈ ਲਓ ਪਰ ਆਵੋ ਜੇ ਸਾਨੂੰ ਭਿੰਨਕ ਪਈ ਇਹ ਲੈ ਥੋੜੇ ਸਾਹਮਣੇ ਆ ਵੀ ਪੰਜ ਕਿਥੋਂ ਫੂਤੇ ਪਰਚੇ ਹੋਏ ਆਪ ਪਿੰਕ ਪਈ ਆ ਜੀ ਵੀ ਸੀ ਚੱਲ ਰਹੀ ਆ ਸਾਡਾ ਸਮਾਂ ਸਾਡੇ ਟਰੈਲਰਾਂ ਦੇ ਵਿੱਚ ਕਿੱਥੇ ਤੇ ਉਹ ਧਰਤੀ ਦੇ ਵਿੱਚ ਦੱਬੇ ਜਾ ਰਹੇ ਨੇ ਸਾਨੂੰ ਤਾਂ ਇੱਥੇ ਤੱਕ ਮੈਦ ਆ ਵੀ ਸਾਡੀ ਕ੍ਰੇਸੀ ਸਾਡੇ ਕੋਲਡਰ ਵੀ ਇੱਥੇ ਦੱਬੇ ਗਏ ਨੇ ਸੋ ਤਾਂ ਦੇਖੀ ਕਿਸਾਨਾਂ ਦੇ ਬਲੋਂ ਆਪਣੇ ਮੰਗਾਂ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਸੀ ਤਾਂ ਇਸੇ ਦੌਰਾਨ ਸ਼ੰਭੂ ਬਾਡਰ ਦੇ ਉੱਤੇ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਹੋਈਆਂ ਤਾਂ ਇਹ ਮਾਮਲਾ ਕਾਫੀ ਗਰਮਾਇਆ ਜਿਸ ਦੇ ਵਿੱਚ ਹੋਣਾ ਇਨਸਾਫ ਦੀ ਮੰਗ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਬਿਊਰੋ ਰਿਪੋਰਟ ਆਜ਼ਾਦ ਸੋਚ